ਕੀ ਕਹਿਣਾ ਚਾਹੋਗੇ?
ਕਾਲੇ ਸ਼ਾਹ ਕੁਲਚਿਆਂ ਵਾਲੇ ਜੀ, ਅਸੀਂ ਸ਼ਹਿਰ 'ਚ ਜਿੰਨੇ ਵੀ ਸ਼ਹਿਰ ਹੈ ਨਾ, ਜਿਸ ਤਰ੍ਹਾਂ ਬੰਬੇ, ਕਲਕੱਤਾ, ਸੂਰਤ, ਕੋਈ ਸ਼ਹਿਰ 'ਚ ਮੈਂ ਸਾਰੇ ਕਿਤੇ ਨਾਂ ਕਮਾਇਆ ਦਾ ਜੀ। ਤੇ ਇਹਨਾਂ ਦਾ ਹੁਕਮ ਹੈ ਕਿ ਹਾਂਜੀ ਹਾਂਜੀ, ਕੁਲਚਾ ਕਿਸੇ ਕਿਸਮ ਦਾ ਵੀ ਲਓ ਤੁਸੀਂ, ਕਿਸੇ ਕਿਸਮ ਦਾ ਵੀ ਲਓ, onion, paneer, mix veg, ਮਟਰ ਮਸ਼ਰੂਮ, ਸੋਇਆਬੀਨ, ਪਾਸਤਾ, ਮੈਗੀ, ਜਿਹੜਾ ਮਰਜ਼ੀ ਕੁਲਚਾ ਲਓ ਸਾਡੇ ਕੋਲ ਤੁਸੀਂ, ਠੀਕ ਹੈ। ਕੁਲਚੇ ਦੀ ਇੰਨੀ ਕੁ ਜਾਣਕਾਰੀ ਹੈ, ਪਰਮਾਤਮਾ ਦੀ ਮਿਹਰ ਹੈਗੀ ਹੈ ਜੀ।
ਤੇ ਤੁਹਾਡੇ
ਕਿੰਨੇ ਕੁ ਸਾਲ ਦਾ ਤਜਰਬਾ ਤੁਹਾਨੂੰ?
ਮੇਰਾ ਖਿਆਲ ਹੈ ਮੈਂ 12 ਸਾਲ ਦਾ ਸ਼ੁਰੂ ਕੀਤਾ, ਅੱਜ ਮੇਰੀ 55 ਸਾਲ ਦੀ ਉਮਰ ਹੋ ਗਈ ਹੈ ਕੰਮ ਕਰਦਿਆਂ ਕੁਲਚਿਆਂ ਦਾ, ਠੀਕ ਹੈ ਜੀ।
ਇਹ ਤੁਹਾਡੇ ਕੁਲਚੇ 'ਚ ਖਾਸ ਕੀ ਹੈਗਾ?
ਖਾਸ ਬਸ ਕੁਛ ਨਹੀਂ ਹੈਗਾ ਲਾਈ, ਜੋ ਕੁਛ ਵੀ ਹੈਗਾ ਆਪਣੀ ਇੱਕ ਖੂਬੀ ਮਿਹਨਤ ਹੈਗੀ ਆ ਬਸ। ਜਿਹੜਾ ਬੰਦਾ ਅੰਦਰੋਂ ਜ਼ੋਰ ਲਾ ਕੇ ਕੰਮ ਕਰਦਾ ਨਾ, ਰੂਹ ਨਾਲ ਕੰਮ ਕਰਦਾ, ਉਹੀ ਸਵਾਦ ਹੈਗਾ ਜੀ।
ਕਾਕੇ ਸ਼ਾਹ, ਥੋੜਾ ਪਿੱਛੇ ਆ ਯਾਰ, ਫਰੇਮ ਖਰਾਬ ਹੋਣ ਡਿਆ।
ਕੁਲਚੇ 'ਚ ਕੀ ਕੀ?
ਅਸਰ ਪੈਂਦਾ, ਮੈਦਾ, ਆਲੂ, ਚਣੇ, ਮਸਾਲੇ ਇੱਕੋ ਚੀਜ਼ ਹੈ।
ਮਸਾਲੇ ਤੇ ਸਰ ਸੇਮ ਹੀ ਹੋਣਗੇ।
ਜਿਹੜਾ ਬੰਦਾ ਰੂਹ ਨਾਲ ਖਵਾਉਂਦਾ ਨਾ, ਕਸਟਮਰ ਹੈ ਜੀ ਸਦਕੇ ਦੀ ਇੱਜ਼ਤ ਕਰੇ, ਮੈਂ ਕਹਿੰਦਾ ਦੇਖੋ ਬੰਦਾ ਕਿਤੇ ਨਹੀਂ ਚੜ੍ਹਦਾ।
ਛੇਹਰਟੇ ਵਾਸੀ ਨੂੰ ਕੀ ਸੰਦੇਸ਼ ਦੇਣਾ?
ਹਾਂਜੀ, ਮੈਂ ਕਹਿੰਦਾ ਜੀ ਇੱਕ ਵਾਰੀ ਕਸਟਮਰ ਨੂੰ ਇਹੀ ਕਵਾਂਗਾ, ਛੇਹਰਟੇ ਵਾਲੇ ਵਾਸੀਆਂ ਨਿਵਾਸੀਆਂ ਨੂੰ, ਕਿ ਇੱਕ ਵਾਰੀ ਖਾ ਕੇ ਜਾਓ ਮੇਰੇ ਕੋਲ।
ਕੀ?
ਜ਼ਿਆਦਾ ਮੈਂ ਦੂਰ ਨਹੀਂ ਕਹਿੰਦਾ, ਸਿਰਫ ਓਨਲੀ ਇੱਕ ਵਾਰੀ ਬਸ।
ਛੋਟਾ ਭਰਾ ਹੈ ਆਪਣਾ ਢੰਡ ਸਾਹਿਬ, ਆਪਣਾ ਸਾਡੇ ਨਾਲ ਖੜੇ ਆ, ਵੱਡੇ ਭਰਾ ਹੈਗੇ ਆ। ਅੱਜ ਇਹਨਾਂ ਦੀ ਉਪਸਥਿਤੀ ਦੇ ਵਿੱਚ ਤਾਂ ਜੋ ਉਪਰਾਲਾ ਆਪਣਾ ਰਜੀਵ ਹਰੀ ਕਰਦੇ ਪਏ ਹੈ, ਮੇਰਾ ਐਜ਼ ਏ ਛੋਟਾ ਭਰਾ ਮੈਂ ਹਮੇਸ਼ਾ ਇਹਦੇ ਸਪੋਰਟ ਦੇ ਵਿੱਚ ਆਪਣਾ ਖੜਾ ਵਾਂ ਤੇ ਖੜਾ ਰਵਾਂਗਾ ਤੇ ਸ਼ੁਭ ਕਾਮਨਾਵਾਂ ਹੈਗੀਆਂ ਕਿ ਆਪਣਾ ਹੋਰ ਉਚਾਈਆਂ ਆਪਣਾ ਛੂਹਣ, ਹੋਰ ਅੱਗੇ ਜਾਣ, ਇੰਨਾ ਹੀ ਕਹਿਣਾ ਚਾਹਾਂਗਾ। ਤੇ ਸਾਰਿਆਂ ਨੂੰ ਆਪਣਾ ਜ਼ਰੂਰ ਇੱਥੇ ਆਉਣ, ਆਪਣਾ ਸਾਰੇ ਇੱਕ ਵਾਰ ਆਪਣਾ ਟੇਸਟ ਕਰਨ, ਸਭ ਤੋਂ ਵਧੀਆ ਆਪਣਾ ਚੀਜ਼ ਜਿਹੜੀ ਇੱਥੇ ਤੁਹਾਨੂੰ।
ਇੱਕ ਵਾਰ ਜ਼ਰੂਰ ਟਰਾਈ ਕਰਨ। ਚੈਲੰਜ ਕੁਲਚਾ, ਮਨੀ ਬੈਕ ਗਾਰੰਟੀ ਹੈ। ਨਹੀਂ ਚੰਗਾ ਲੱਗਦਾ, ਸਾਨੂੰ ਕੰਪਲੇਂਟ ਦੱਸੋ, ਆਪਣੇ ਪੈਸੇ ਡਬਲ ਵਾਪਸ ਲੈ ਕੇ ਜਾਓ, ਕੋਈ ਪ੍ਰੋਬਲਮ ਨਹੀਂ ਹੈ ਜੀ। ਠੀਕ ਹੈ ਜੀ, ਇੱਕ ਵਾਰ ਜ਼ਰੂਰ ਟਰਾਈ ਕਰੋ। ਆਪਾਂ ਕੀ ਕਰ ਰਹੇ ਹਾਂ, ਸਾਡਾ ਦੁੱਧ ਕਿਹੋ ਜਿਹਾ, ਸਾਡੀ ਡੇਅਰੀ ਕਿਹੋ ਜਿਹੀ ਹੈ, ਸਾਡਾ ਪਨੀਰ ਕਿਹੋ ਜਿਹਾ, because ਜੋ ਮਿਲਾਵਟ ਡੇਅਰੀ ਪ੍ਰੋਡਕਟਸ ਅੱਜ ਹੋ ਰਹੀ ਹੈ ਨਾ ਜੀ, ਅਡਲਟਰੇਸ਼ਨ ਜੋ ਹੋ ਰਹੀ ਹੈ, ਉਹ ਸਾਡੀ ਸਿਹਤਾਂ ਦੇ ਅਗੇਂਸਟ ਬਹੁਤ ਜ਼ਬਰਦਸਤ ਜਿਹੜਾ ਖਿਲਵਾੜ ਹੈ, ਉਹਨੂੰ ਆਪਾਂ ਰੋਕਣਾ। ਫਿਰ ਮੈਂ ਪਹਿਲੇ ਵੀ ਗੱਲ ਕਹੀ, ਦੁੱਧ ਤੇ ਪੁੱਤ ਨਾਲ ਜਿਹੜਾ ਵੀ ਛੇੜਛਾੜ ਕਰਦਾ ਉਹ ਬਚਦਾ ਨਹੀਂ ਹੈ। ਤੇ ਇਸ ਕਰਕੇ ਸਾਡੇ ਪ੍ਰੋਡਕਟ ਸਾਰੇ ਹੀ ਬੈਸਟ ਹੋਣਗੇ। ਆਪਾਂ ਤੇ ਸ਼ੁਰੂਆਤ ਕੀਤੀ, ਹੁਣ ਤੁਸੀਂ ਦੇਖੀ ਜਾਓ, within a month and 2 month ਆਪਾਂ ਨੰਬਰ ਆਫ ਫੂਡ ਆਈਟਮ ਜਿਹੜੇ ਆ ਆਪਣੇ ਰੈਸਟੋਰੈਂਟ 'ਚ ਐਡ ਕਰ ਰਹੇ ਆ ਤੇ ਉਹਨਾਂ ਨੂੰ ਹੋਰ ਵਧਾ ਰਹੇ ਆ। Thank you very much. ਸਾਰੇ ਇੱਥੇ ਮੇਰੇ ਇਨਵੀਟੇਸ਼ਨ ਤੇ, ਇੱਕ ਛੋਟੇ ਇਨਵੀਟੇਸ਼ਨ ਤੇ ਆਏ ਹੋ। ਯੋਯੋ ਕੁਲਚਾ ਸ਼ੁਰੂ ਕੀਤਾ, ਉਹ ਸ਼ੁਰੂ ਕਰਨ ਦਾ ਇੱਕੋ ਹੀ ਕਾਰਨ ਸੀ, ਇਹ ਕਾਲੇ ਸ਼ਾਹ ਜੀ। ਇਹ ਪਿਛਲੇ 40 ਸਾਲ ਤੋਂ ਕੁਲਚੇ ਦਾ ਕੰਮ ਕਰ ਰਹੇ ਔਰ ਜਿੰਨੇ ਵੀ ਮੇਨ ਕੁਲਚੇ ਵਾਲੇ ਨਾ ਅੰਮ੍ਰਿਤਸਰ, ਉਹਨਾਂ ਸਪੋਰਟ ਸ਼ੁਰੂਆਤ ਕਰਾਉਣ ਵਾਲੇ ਇਹੀ ਨੇ। ਐਂਡ ਪੰਕਜ, ਇਹ ਵੀ ਮੁੰਡਾ ਜਿਹੜਾ ਹੈਗਾ ਪਿਛਲੇ 12 ਸਾਲਾਂ ਤੋਂ ਕੁਲਚਿਆਂ ਦਾ ਕੰਮ ਕਰ ਰਿਹਾ ਔਰ ਇਹਨਾਂ ਦੀ ਕੁਆਲਿਟੀ ਜਿਹੜੀ ਹੈ ਨਾ ਅਲਟੀਮੇਟ ਹੈਗੀ ਜੇ, because ਆਪਾਂ ਇਹਨਾਂ ਨਾਲ ਜੁੜੇ ਆ ਨਾ, ਕਹਿੰਦੇ ਚੰਗੇ ਬੰਦੇ ਨੂੰ ਚੰਗੇ ਬੰਦੇ ਜੁੜ ਜਾਂਦੇ। ਮੈਂ ਨਹੀਂ ਕਹਿ ਰਿਹਾ ਮੈਂ ਚੰਗਾ, ਠੀਕ ਹੈ, ਮੈਂ ਕਹਿ ਰਿਹਾ ਸ਼ਾਇਦ ਮੇਰੇ 'ਚ ਕੋਈ ਐਸੀ ਕੁਆਲਿਟੀ ਹੈਗੀ ਹੈ, ਮੇਰੇ ਨਾਲ ਜੁੜ ਗਏ ਨੇ। ਜੋ ਇਹਨਾਂ ਦੀ ਕੁਆਲਿਟੀ ਹੈ ਤੁਸੀਂ ਅੱਜ ਚੈੱਕ ਕਰ ਹੀ ਲਈ ਹੈ, ਤੁਸੀਂ ਬਾਰ-ਬਾਰ ਚੈੱਕ ਕਰਨੀ ਹੈ, ਕਿਉਂਕਿ ਬਾਰ-ਬਾਰ ਚੈੱਕ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਅੱਜ ਤੁਹਾਨੂੰ ਕੁਆਲਿਟੀ ਮਿਲ ਗਈ ਹੈ, ਕੱਲ੍ਹ ਨਾ ਮਿਲੇ, ਪਰਸੋਂ ਕੁਝ ਹੋਰ ਹੋਵੇ, ਇਸ ਤਰ੍ਹਾਂ ਦਾ ਕੋਈ ਚੀਜ਼। ਸਰ, ਇਹ OCM ਮਿਲ ਦੇ ਬਿਲਕੁਲ ਨਾਲ GT road Sandhu colony 'ਚ ਆਪਾਂ ਸ਼ੁਰੂ ਕੀਤਾ ਔਰ ਸ਼ੁਰੂ ਕਰਨਾ ਸਿਰਫ ਇਹਨਾਂ ਦੀ ਬਦੌਲਤ ਹੈ। ਇਹ ਪੰਕਜ ਹੈ, ਇਹ ਸਾਡੇ ਕਾਲੇ ਸ਼ਾਹ ਜੀ ਹੈ, ਇਹ ਅਰੁਣ ਜੀ ਨੇ, ਤੇ ਇਹ ਸਾਡੇ ਤਿੰਨ ਜਿਹੜੇ ਆ, ਤੁਸੀਂ ਕਹਿ ਲਓ ਮੇਨ ਵੈਪਨ ਆ, ਜਿਨ੍ਹਾਂ ਨੂੰ ਕੋਈ ਵੀ ਸਾਡੇ ਵੈਪਨਸ ਨੂੰ ਕੱਟ ਨਹੀਂ ਸਕਦਾ, ਜਿੰਨਾ ਮਰਜ਼ੀ ਵੱਡਾ ਹੋਵੇ। ਤੇ ਮੈਂ ਕਹਿੰਦਾ ਇਹ ਟੂਰਿਸਟ ਡੈਸਟੀਨੇਸ਼ਨ ਜਿਹੜਾ ਵਾਹਗਾ ਬਾਰਡਰ ਆ ਨਾ, ਇਹ ਥੋੜ੍ਹੀ ਜਿਹੀ ਬਸ ਪਤਾ ਲੱਗਣ ਦੀ ਲੋੜ ਹੈ ਲੋਕਾਂ ਨੂੰ। ਕੁਲਚਾ ਕੋਈ ਕਿਤੇ ਨਹੀਂ ਖਾਏਗਾ, ਲੱਸੀ ਕਿਥੋਂ ਨਹੀਂ ਪੀਏਗਾ। ਮੈਂ ਪਹਿਲੇ ਵੀ ਤੁਹਾਨੂੰ ਕਹਿ ਚੁੱਕਾ ਹਾਂ ਕਿ ਦੁੱਧ ਦੇ ਪੁੱਤ ਨਾਲ ਖਿਲਵਾੜ ਬੜਾ ਮਹਿੰਗਾ ਪੈਂਦਾ ਜੇ, ਠੀਕ ਹੈ ਜੀ। ਤੇ ਦੁੱਧ ਨਾਲ ਖਿਲਵਾੜ ਜੋ ਹੋ ਰਿਹਾ, ਉਹ ਸਭ ਨੂੰ ਪਤਾ, ਠੀਕ ਹੈ। ਇੰਨੀ ਕੰਜ਼ਪਸ਼ਨ ਹੈਗੀ ਹੈ ਤੇ ਇੰਨੀਆਂ ਗਾਵਾਂ ਮੱਝਾਂ ਨਹੀਂ ਹੈਗੀਆਂ, ਪਤਾ ਨਹੀਂ ਕਿਵੇਂ ਬਣੀ ਜਾ ਰਿਹਾ ਦੁੱਧ, ਠੀਕ ਹੈ ਜੀ। ਆਪਾਂ ਫੁੱਲ ਫੈਟ ਦਾ, ਸਾਰੀ ਗੇਮ ਦੁੱਧ 'ਚ ਫੈਟ ਦੀ ਹੁੰਦੀ ਹੈ, ਉਹ ਚੈਕਿੰਗ ਦੀ ਹੁੰਦੀ ਹੈ। ਸਾਡੇ ਕੋਲ ਮਸ਼ੀਨਸ ਹੈ, ਸਾਰੇ ਆਪਰੇਟਸ ਹੈ। ਬਾਕੀ ਤੁਸੀਂ ਕਾਲੇ ਸ਼ਾਹ ਜੀ ਕੋਲ ਪੁੱਛੋ ਇਹਨਾਂ ਦੇ ਐਕਸਪੀਰੀਅੰਸ ਬਾਰੇ, ਕਿਉਂਕਿ ਇਹੀ ਹੈ ਬਦੌਲਤ ਜਿਨ੍ਹਾਂ ਨੇ ਇਹ ਕੰਮ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਓਪਨਿੰਗ ਕੀਤੀ ਗਈ?
ਜੀ, ਮੈਂ ਵਿਪਨ ਕੁਮਾਰ ਢੰਡ, ਪ੍ਰਧਾਨ ਅੰਮ੍ਰਿਤਸਰ ਬਾਰ ਐਸੋਸੀਏਸ਼ਨ। ਅੱਜ ਸਾਡੇ ਛੋਟੇ ਵੀਰ ਰਜੀਵ ਸ਼ਰਮਾ ਜੀ ਨੇ ਅੱਜ ਇੱਥੇ ਜੋ ਜੋ ਕੁਲਚਾ ਅਤੇ ਨਾਲ ਗੁਰੂ ਨਾਨਕ ਡੇਅਰੀ, ਇਹ ਦੋ ਪ੍ਰੋਡਕਟ ਜਿਹੜੇ ਨੇ ਖਾਣ ਪੀਣ ਦੇ, ਉਹਨਾਂ ਦੀ ਸ਼ੁਰੂਆਤ ਕੀਤੀ ਆ ਅਤੇ ਇਸ ਦਾ ਅਸੀਂ ਅੱਜ ਉਦਘਾਟਨ ਕੀਤਾ। ਮੇਰੇ ਨਾਲ ਮੇਰੀ ਬੋਡੀ ਟੀਮ ਦੇ ਮੈਂਬਰ ਸਨਪ੍ਰੀਤ ਜੀ, ਰਾਜਨ ਕਟਾਰੀਆ ਜੀ, ਘੁੰਮਣ ਸਾਹਿਬ, ਪ੍ਰਿੰਸ ਜੀ ਅਤੇ ਰਾਹੁਲ ਸੇਠੀ ਜੀ ਅਤੇ ਹੋਰ ਵੀ ਸਾਡੇ ਐਡਵੋਕੇਟ ਸਾਹਿਬਾਨ ਜਿਹੜੇ ਆਏ ਨੇ, ਜਿਹੜੇ ਰਜੀਵ ਸ਼ਰਮਾ ਜੀ ਨਾਲ ਪਿਆਰ ਕਰਦੇ ਨੇ। ਅਤੇ ਅੱਜ ਅਸੀਂ ਜੋ ਰਜੀਵ ਸ਼ਰਮਾ ਜੀ ਨੇ ਕਿਹਾ ਸੀ ਕਿ ਜੋ ਮੈਂ ਢੰਡ ਸਾਹਿਬ ਜਿਹੜਾ ਸਮਾਨ ਪ੍ਰੋਵਾਈਡ ਕਰਾਵਾਂਗਾ, ਕੁਲਚਾ ਪ੍ਰੋਵਾਈਡ ਕਰਾਵਾਂਗਾ ਕਸਟਮਰ ਨੂੰ, ਉਹ ਬਹੁਤ ਹਾਈ ਕੁਆਲਿਟੀ ਦਾ ਹੋਏਗਾ, ਔਰ ਇਸ ਚੀਜ਼ ਦਾ ਪ੍ਰਤੱਖ ਸਬੂਤ ਜਿਹੜਾ ਉਹ ਸਾਡੇ ਸਾਹਮਣੇ ਆ। ਕੁਲਚਾ ਖਾ ਕੇ ਵਾਕਿਆ ਹੀ ਮਜ਼ਾ ਆ ਗਿਆ ਅਤੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਇਹ ਕੁਲਚਾ ਜਿਹੜਾ ਬਹੁਤ ਅੱਛੇ ਕਾਰੀਗਰ ਦੇ ਦੁਆਰਾ ਜਿਹੜਾ ਲਾਇਆ ਗਿਆ ਔਰ ਬਹੁਤ ਵਧੀਆ ਜਿਹੜਾ ਇਹਨੂੰ ਅੱਛੀ ਤਰ੍ਹਾਂ ਜਿਹੜਾ ਕੀਤਾ ਗਿਆ ਅਤੇ ਤਿਆਰ ਕੀਤਾ ਗਿਆ। ਸੋ ਰਜੀਵ ਸ਼ਰਮਾ ਜੀ ਮੇਰੇ ਬਹੁਤ ਪਿਆਰੇ ਮਿੱਤਰ, ਛੋਟੇ ਭਰਾਵਾਂ ਵਾਂਗ ਨੇ। ਇਹਨਾਂ ਦੇ ਨਾਲ ਸਾਡੇ ਦੋਸਤ ਅਮਿਤ ਹਾਂਡਾ ਜੀ ਨੇ, ਸੀਏ, ਔਰ ਇਹਨਾਂ ਨਾਲ ਮੇਰਾ ਪਿਛਲੇ ਕੋਈ 20-25 ਸਾਲਾਂ ਤੋਂ ਜਿਹੜਾ ਪਿਆਰ ਆ ਚੱਲਦਾ ਆ ਰਿਹਾ ਅਤੇ ਮੇਰੀ ਪਰਮਾਤਮਾ ਅੱਗੇ ਅਰਦਾਸ ਆ ਕਿ ਇਹਨਾਂ ਬੜੀ ਚੰਗੀ ਨੀਅਤ ਦੇ ਨਾਲ ਆ ਜਿਹੜਾ ਅੱਜ ਉਦਘਾਟਨ ਕੀਤਾ, ਅਸੀਂ ਇਹ ਕਾਰੋਬਾਰ ਜਿਹੜਾ ਸ਼ੁਰੂ ਕੀਤਾ ਹੈ, ਅਤੇ ਪਰਮਾਤਮਾ ਇਹਨਾਂ ਦੇ ਕਾਰੋਬਾਰ ਦੇ ਵਿੱਚ ਜਿਹੜਾ ਬਹੁਤ ਵਾਧਾ ਪਾਵੇ ਅਤੇ ਇਹਨਾਂ ਨੂੰ ਹਰ ਤਰ੍ਹਾਂ ਦੀਆਂ ਜਿਹੜੀਆਂ ਖੁਸ਼ੀਆਂ ਜਿਹੜੀਆਂ ਬਖਸ਼ੇ। ਸ਼ਹਿਰ ਵਾਸੀਆਂ ਨੂੰ ਵੀ ਇਹੀ ਹੈ ਕਿ ਇਹੋ ਜਿਹੀਆਂ ਚੰਗੀਆਂ ਜਗ੍ਹਾ 'ਤੇ ਔਰ ਚੰਗੇ ਜਿਹੜੇ ਪੜ੍ਹੇ ਲਿਖੇ ਬੰਦੇ ਨੇ, ਅੱਗਿਓਂ ਅੱਛੇ ਤਰੀਕੇ ਦੇ ਨਾਲ ਹਾਈਜੈਨਿਕ ਫੂਡ ਜਿਹੜਾ ਹੈ ਪ੍ਰੋਵਾਈਡ ਕਰਾ ਰਹੇ ਨੇ, ਅਤੇ ਇਸ ਜਗ੍ਹਾ 'ਤੇ ਆ ਕੇ ਜਿਹੜਾ ਇੱਕ ਵਾਰ ਜ਼ਰੂਰ ਟਰਾਈ ਕਰਨਾ ਚਾਹੀਦਾ। ਵੈਸੇ ਵੀ ਇਹ ਸ਼ਰਮਾ ਜੀ ਨੇ ਕਿਹਾ ਕਿ ਮੈਂ ਜੇ ਕਿਸੇ ਨੂੰ ਪਸੰਦ ਨਾ ਆਵੇ ਤਾਂ ਉਹਦੇ ਪੈਸੇ ਵੀ ਜਿਹੜੇ ਮੈਂ ਵਾਪਸ ਕਰਾਂਗਾ, ਪਰ ਮੈਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦਾ ਸਮਾਨ ਇਹ ਬਣਾ ਰਹੇ ਨੇ ਕਦੀ ਇਹਨਾਂ ਨੂੰ ਪੈਸੇ ਵਾਪਸ ਕਰਨ ਦੀ ਜਿਹੜੀ ਆ ਲੋੜ ਪਏਗੀ।
ਢੰਡ ਸਾਹਿਬ, ਅੰਮ੍ਰਿਤਸਰ ਦੀ ਪਹਿਲੀ, ਅੰਮ੍ਰਿਤਸਰ ਵਾਸੀਆਂ ਦੀ ਜਿਹੜੀ ਕੁਲਚਾ ਖਾਣ ਦੀ ਪਹਿਲੀ ਪਸੰਦ ਹੁੰਦੀ, ਕੁਲਚਾ ਵਾਲਾ ਪਹਿਲੀ ਪਸੰਦ ਹੁੰਦੀ ਆ, ਕੁਲਚੇ ਤਾਂ ਤੁਸੀਂ ਆਪਣੀ ਲਾਈਫ 'ਚ ਬਹੁਤ ਖਾਧੇ ਹੋਣਗੇ, ਲੇਕਿਨ ਇਹਨਾਂ ਦੇ ਕੁਲਚੇ ਦੇ ਕੀ ਤੁਹਾਨੂੰ ਖਾਸੀਅਤ ਇਹੋ ਜਿਹੀ ਲੱਗਦੀ ਹੈ?
ਜੀ। ਵੇਖੋ ਜੀ, ਇਹਦੀ ਜਿਹੜੀ ਫਿਲਿੰਗ ਆ ਉਹ ਅੱਛੀ ਹੈ ਔਰ ਕੁਲਚੇ ਨੂੰ ਪੂਰਾ ਸੇਕ ਲਵਾਇਆ ਗਿਆ ਹੈ। ਪੂਰਾ ਜਿਹੜਾ ਕ੍ਰਿਸਪੀ ਜਿਹੜਾ ਕੁਲਚਾ ਹੈ, ਉਹ ਕ੍ਰਿਸਪੀ ਕੁਲਚਾ ਜਿਹੜਾ ਇਹਨਾਂ ਨੇ ਤਿਆਰ ਕੀਤਾ ਹੈ ਤੇ ਬਹੁਤ ਫਿਲਿੰਗ ਇਸ ਹਿਸਾਬ ਦੀ ਵਿੱਚ ਕੀਤੀ ਹੈ ਕਿ ਬਹੁਤ ਜ਼ਿਆਦਾ ਹੈਵੀ ਨਹੀਂ ਮਹਿਸੂਸ ਹੋ ਰਿਹਾ ਖਾ ਕੇ। ਜਿਸ ਤਰ੍ਹਾਂ ਆਪਾਂ ਕੁਲਚਾ ਖਾਂਦੇ ਹਾਂ ਤੇ ਬਹੁਤ ਹੈਵੀ ਹੈਵੀ ਮਹਿਸੂਸ ਹੁੰਦਾ, ਇਹ ਖਾ ਕੇ ਐਂ ਲੱਗ ਰਿਹਾ ਕਿ ਜਿਸ ਤਰ੍ਹਾਂ ਬਹੁਤ ਲਾਈਟ ਆਪਾਂ ਫੂਡ ਜਿਹੜਾ ਉਹ ਲਿਆ ਤੇ ਜਿਹੜਾ ਹੈਲਥ ਵਾਸਤੇ ਵੀ ਮੈਨੂੰ ਲੱਗਦਾ ਕਿ ਜੋ ਜੋ ਇਹਨਾਂ ਅੰਦਰ ਫਿਲਿੰਗ ਕੀਤੀ ਹੈ, ਗੋਭੀ ਦੀ, ਪਿਆਜ਼ ਆ, ਆਲੂ ਨੇ, ਇਸ ਤਰ੍ਹਾਂ ਦਾ ਪਨੀਰ ਆ, ਤੇ ਉਹ ਫਿਲਿੰਗ ਜਿਹੜੀ ਜਿੰਨਾ ਚੀਜ਼ਾਂ ਦੀ ਕੀਤੀ ਆ, ਉਹ ਸਿਹਤ ਵਾਸਤੇ ਵੀ ਮੈਨੂੰ ਲੱਗਦਾ ਕਿ ਇਹ ਚੰਗੀਆਂ ਚੀਜ਼ਾਂ ਨੇ। ਠੀਕ ਹੈ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।